ਸਾਡੀ ਟੀਮ ਵੱਲੋਂ, ਸਾਰੀ ਵੱਲੋਂ, ਨਿਮਰਤ ਫਾਊਂਡੇਸ਼ਨ ਵੱਲੋਂ, ਅਸੀਂ ਡਾਕਟਰ ਸਾਡੇ ਯਾਰ ਦੋਸਤ ਹੀ ਆ ਸਾਰੇ, DMC ਤੋਂ, ਗੜ੍ਹਬਸੂ ਤੋਂ ਅਸੀਂ ਲੈ ਕੇ ਪਹੁੰਚੇ ਹਾਂ ਤਾਂ ਕਿ ਪਸ਼ੂਆਂ ਦਾ ਟੇਕ ਕੇਅਰ ਅਸੀਂ ਕਰ ਸਕੀਏ। ਰਾਸ਼ਨ ਦੀ ਕੋਈ ਕਮੀ ਨਹੀਂ। ਤੇ ਇਸ ਤੋਂ ਬਾਅਦ ਜਦੋਂ ਪਾਣੀ ਥੱਲੇ ਲਹਿੰਦਾ, ਉਸ ਤੋਂ ਬਾਅਦ ਜ਼ਮੀਨਾਂ ਦਾ ਦੇਖਣਾ ਪੈਣਾ। ਰੇਤਾ ਬਹੁਤ ਚੜ੍ਹ ਗਿਆ ਹੋਣਾ ਸਾਰੀਆਂ ਜ਼ਮੀਨਾਂ ਤੇ।
ਤੁਹਾਨੂੰ ਉਦਾਸ ਕੀਤੀਆਂ ਤਸਵੀਰਾਂ?
ਹਾਂਜੀ, ਸਭ ਨੂੰ ਉਦਾਸ ਕੀਤੀਆਂ ਤੇ ਆ ਕੇ ਦੇਖਿਆ ਹੋਰ ਚਿੱਤ ਮਨ ਭਰਦਾ ਇਹ ਗੱਲਾਂ ਤੋਂ।
ਨੁਕਸਾਨ ਦੀ ਭਰਪਾਈ ਤੁਹਾਨੂੰ ਨਜ਼ਰ ਆਉਂਦੀ ਹੈ ਕਿ ਹੋ ਸਕੂ ਇਹਨਾਂ ਲੋਕਾਂ ਦੀ?
ਨਹੀਂ, ਇਹ ਇਕੱਲੇ ਜੇ ਐਜ਼ ਇਨ ਫੈਮਿਲੀ ਦੇ ਤੌਰ ਤੇ ਜਾਂ ਇਕੱਲਾ ਬੰਦਾ, ਉਹ ਫੇਰ ਤਾਂ ਨਹੀਂ ਭਰਪਾਈ ਹੋ ਸਕਦੀ। ਜੇ ਆਪਾਂ ਸਾਰੇ ਰਲ ਕੇ ਹੈਲਪ ਕਰਾਂਗੇ, ਪਸ਼ੂ ਜਿਨ੍ਹਾਂ ਦੇ ਮਰੇ ਆ, ਖਰਾਬ ਹੋਏ ਆ, ਉਹਨਾਂ ਨੂੰ ਪਸ਼ੂ ਲੈ ਕੇ ਦੇਣੇ ਪੈਣੇ ਆ। ਜਿੰਨੀ ਹੁਣ ਐਨਰਜੀ ਲੱਗਣੀ ਹੈਗੀ, ਇਹ ਤਾਂ ਕੁਝ ਵੀ ਨਹੀਂ, ਇਹ ਤਾਂ ਹਜੇ ਇੱਕ ਤੁਸੀਂ ਕਹਿ ਲਓ ਵੀ ਗੱਲ ਪਹੁੰਚਾਈ ਜਾ ਰਹੀ ਆ ਵੀ ਫਲੱਡ ਆ ਗਿਆ। ਇਹਦੇ ਜਿਹੜੀਆਂ ਬਾਅਦ ਚੋਂ ਸਿੰਪਟਮ ਆਪਾਂ ਦੇਖਣੇ ਹੈਗੇ, ਜਿਹੜੇ ਚੱਲ ਪਸ਼ੂਆਂ 'ਚ ਵੀ ਦਿਸੀ ਜਾਂਦੇ ਆ ਵੀ ਇੰਨਾ ਟਾਈਮ ਪਾਣੀ 'ਚ ਰਹਿ ਕੇ, ਉਹਦੇ ਬਾਰੇ ਅਪੀਲ ਆ, ਤੁਸੀਂ ਵੀ ਕਰੋ, ਅਸੀਂ ਸਾਰੇ ਕਰਦੇ ਹਾਂ ਵੀ ਉਹਦੇ ਲਈ ਆਪਾਂ ਇਕੱਠੇ ਹੋਈਏ ਸਾਰੇ।
ਤੁਸੀਂ ਕੱਲ ਦੇ ਦੋ ਦਿਨਾਂ ਦੇ ਬਾਈ ਜਦੋਂ ਫੀਲਡ ਤੇ ਆਪ ਉਤਰੇ ਹੋ, ਤੁਹਾਡੀ ਆਬਜ਼ਰਵੇਸ਼ਨ ਕੀ ਹੈ? ਚੀਜ਼ਾਂ ਨੂੰ ਕਿਵੇਂ ਐਨਾਲਾਈਜ਼ ਕੀਤਾ ਕਿ ਰਾਸ਼ਨ ਤੁਸੀਂ ਕਿਹਾ ਬਹੁਤ ਆ ਰਿਹਾ, ਪਰ ਡੰਗਰਾਂ ਵਾਸਤੇ, ਪਸ਼ੂਆਂ ਵਾਸਤੇ ਕਿੰਨੀ ਕੁ ਸਹਾਇਤਾ ਦੀ ਲੋੜ ਹੈ?
ਫਾਜ਼ਿਲਕਾ, ਫਿਰੋਜ਼ਪੁਰ ਵੱਲ ਥੋੜੀ ਜੀ ਲੋੜ ਆ ਹੁਣ ਚਾਰੇ ਦੀ, ਉਹ ਵੀ ਰਾਤ ਇੱਕ ਟੀਮ ਗਈ ਆ।
ਪਰਸੋਂ ਤੋਂ ਹੀ ਟੀਮ ਪ੍ਰੋਪਰ ਬਣ ਸਕੀ ਹੈ ਸਾਡੇ ਤੋਂ। ਤੇ ਉਹ ਅਸੀਂ ਪ੍ਰੋਪਰ ਨੰਬਰ ਅਸੀਂ ਡਿਸਟ੍ਰੀਬਿਊਟ, ਮਤਲਬ ਸੋਸ਼ਲ ਮੀਡੀਆ ਰਾਹੀਂ ਦੇ ਦਾਂਗੇ ਕਿ ਜਿੱਧਰ ਵੀ, ਜਿਵੇਂ ਕੱਲ ਡੇਰਾ ਬਾਬਾ ਨਾਨਕ ਸੀਗੇ, ਅੱਜ ਅਜਨਾਲੇ ਆ, ਇੱਕ ਟੀਮ ਫਿਰੋਜ਼ਪੁਰ ਵੀ ਭੇਜੀ ਹੈ। ਤਾਂ ਉਸ ਹਿਸਾਬ ਨਾਲ ਜਿੱਥੇ ਲੋੜ ਆ, ਉੱਦਾਂ ਟੀਮਾਂ ਭੇਜ ਕੇ ਹੀ ਹੋਣਾ ਹੈ।